ਬਾਬਾ ਜੀ, ਅੱਜ ਦੀ ਮੀਟਿੰਗ ਜਿਹੜੀ ਦਮਦਮੀ_ਟਕਸਾਲ ਦੇ ਹੈੱਡਕੁਆਟਰ ਹੋਈ ਹੈ ਜੀ, ਕਿਹੜੇ ਏਜੰਡੇ ਦੇ ਨਾਲ ਹੋਈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਜੋ ਵਿਸ਼ੇਸ਼ ਇਕੱਤਰਤਾ ਹਰ ਸਾਲ ਹੀ 20 ਮਈ ਨੂੰ ਦਮਦਮੀ_ਟਕਸਾਲ ਦੇ ਹੈੱਡਕੁਆਟਰ GurdwaraGurdarshanPrakash ਮਹਿਤਾ ਵਿਖੇ ਰੱਖੀ ਹੁੰਦੀ ਹੈ। ਇਸ ਮੀਟਿੰਗ ਦੇ ਵਿੱਚ ਪੰਜਾਬ ਦੇ ਕੋਨੇ-ਕੋਨੇ ਵਿੱਚੋਂ ਨੁਮਾਇੰਦੇ, ਸੰਤ ਮਹਾਂਪੁਰਖ, ਸਿੱਖ ਸੰਗਤਾਂ ਔਰ ਜੋੜ ਮੇਲੇ ਦੇ ਵਿੱਚ ਸੰਗਤਾਂ ਨੂੰ ਲਿਆਉਣ ਦਾ ਪ੍ਰਬੰਧ ਕਰਨ ਵਾਲੇ ਮੁਖੀ ਮੁਖੀ ਸਿੰਘ ਉਚੇਚੇ ਤੌਰ ਤੇ ਪਹੁੰਚਦੇ ਆ। ਅੱਜ ਤੁਸੀਂ ਵੇਖਿਆ ਵੱਡੀ ਭਰਵੀਂ ਮੀਟਿੰਗ ਹੋਈ ਹੈ। ਇਸ ਵਿੱਚ ਸੰਗਤਾਂ ਨੂੰ ਲਿਆਉਣ ਲਈ ਸਾਰੇ ਪੰਜਾਬ ਦੇ ਵੱਖ-ਵੱਖ ਕੋਨਿਆਂ ਵਿੱਚੋਂ ਸੰਗਤਾਂ ਨੇ ਆਪਣੇ ਵੱਲੋਂ ਤਿਆਰੀਆਂ ਕੀਤੀਆਂ ਹੋਈਆਂ। ਮਾਲਵੇ ਵਿੱਚੋਂ, ਦੁਆਬੇ ਵਿੱਚੋਂ, ਮਾਝੇ ਵਿੱਚੋਂ, ਵੱਖ-ਵੱਖ ਖੇਤਰਾਂ ਤੋਂ ਸੰਗਤ ਨੂੰ ਲਿਆਉਣ ਵਾਸਤੇ ਪ੍ਰਬੰਧ ਕੀਤੇ ਗਏ ਆ। ਲਗਭਗ ਇਹ ਜੋ ਸੰਗਤਾਂ ਦਾ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਬੱਸਾਂ ਦਾ ਹੀ ਤੁਸੀਂ ਸਾਰਾ ਵੇਰਵਾ ਸੁਣਿਆ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗਤਾਂ ਬੱਸਾਂ ਦੇ ਰੂਪ ਦੇ ਵਿੱਚ ਹਜ਼ਾਰਾਂ ਹੀ ਬੱਸਾਂ 6 ਜੂਨ ਨੂੰ ਲੈ ਕੇ ਇੱਥੇ ਸੰਗਤਾਂ ਪਹੁੰਚਣਗੀਆਂ ਔਰ ਗੱਡੀਆਂ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ। ਔਰ ਤੁਸੀਂ ਦੇਖਦੇ ਹੋ 1 ਜੂਨ ਤੋਂ ਲੈ ਕੇ 5 ਜੂਨ ਤੱਕ ਇੱਥੇ ਮਹਿਤੇ ਹੀ ਸ਼ਹੀਦੀ ਘੱਲੂਘਾਰਾ ਦੀਵਾਨ ਇੱਕ ਹਫ਼ਤਾ ਪੂਰਾ ਸਜਦੇ ਆ। 6 ਜੂਨ ਨੂੰ ਵੱਡਾ ShaheediSamagam ਹੁੰਦਾ ਔਰ ਸਮੁੱਚੇ ਪੰਜਾਬ 'ਚ ਫਲੈਕਸ ਲਾਉਣ ਲਈ ਸੰਗਤਾਂ ਨੇ ਸੇਵਾ ਲਈ ਹੈ। ਇਸ ਤੋਂ ਇਲਾਵਾ ਲੰਗਰਾਂ ਦੀ, ਛਬੀਲਾਂ ਦੀ ਸੇਵਾ ਲਈ ਹੈ। ਉਹ ਸਾਰੇ ਪ੍ਰਬੰਧ ਕੀਤੇ ਗਏ ਆ। ਸੰਗਤਾਂ ਦੇ ਵਿੱਚ ਬਹੁਤ ਵੱਡਾ ਉਤਸ਼ਾਹ। ਇਸ ਵਾਰ ਵੀ ਬਹੁਤ ਵੱਡਾ ਇਕੱਠ 6 ਜੂਨ ਨੂੰ ਦਮਦਮੀ_ਟਕਸਾਲ ਦੇ ਹੈੱਡਕੁਆਟਰ GurdwaraGurdarshanPrakash ਮਹਿਤਾ ਹੋਏਗਾ ਔਰ ਸ਼ਹੀਦਾਂ ਦੀ ਯਾਦ ਵਿੱਚ ShaheediSamagam ਕੀਤੇ ਜਾਣਗੇ।
ਬਾਬਾ ਜੀ, ਵਿਦੇਸ਼ਾਂ ਤੋਂ ਆ ਰਹੀਆਂ ਸੰਗਤਾਂ ਕੀ ਉਤਸ਼ਾਹ ਹੈ?
ਵਿਦੇਸ਼ਾਂ ਦੇ ਵਿੱਚੋਂ ਦੇਖੋ ਐਡਾ ਭਾਰੀ ਉਤਸ਼ਾਹ, ਅਮਰੀਕਾ, ਕੈਨੇਡਾ, ਯੂਰਪ ਸਾਰੇ ਮੁਲਕਾਂ ਦੇ ਵਿੱਚ ਇਹ ਪ੍ਰੋਗਰਾਮ ਲਾਈਵ ਕਰਨ ਲਈ ਉੱਥੋਂ ਦੀਆਂ ਸੰਗਤਾਂ ਨੇ ਇੰਤਜ਼ਾਮ ਕੀਤਾ ਕਿ ਵਿਦੇਸ਼ਾਂ ਦੇ ਵਿੱਚ ਵੀ ਇਹ ਸਮਾਗਮ ਘਰ ਘਰ ਵਿੱਚ ਜਾਣ। ਇਸ ਕਰਕੇ ਉੱਥੋਂ ਦੇ ਮੀਡੀਆ ਦੇ ਵਿੱਚ ਲਾਈਵ ਕਰਨ ਦਾ ਸਾਰਾ ਇੰਤਜ਼ਾਮ ਵਿਦੇਸ਼ਾਂ ਦੀਆਂ ਸੰਗਤਾਂ ਨੇ ਕੀਤਾ ਔਰ ਵਿਦੇਸ਼ਾਂ ਵਿੱਚੋਂ ਵੀ ਸੰਗਤਾਂ ਦੇ ਨੁਮਾਇੰਦੇ ਆ ਰਹੇ ਆ, ਉਹ ਵੀ ਆ ਕੇ ਹਰ ਸਾਲ ਦੀ ਤਰ੍ਹਾਂ ਹਾਜ਼ਰੀਆਂ ਭਰਨਗੇ। ਅਮਰੀਕਾ, ਕੈਨੇਡਾ, ਇੰਗਲੈਂਡ, ਯੂਰਪ ਦੇ ਵਿੱਚੋਂ ਦੂਰੋਂ ਦੂਰੋਂ ਉਹ ਵੀ ਸਾਰੇ ਆ ਰਹੇ ਆ।
ਬਾਬਾ ਜੀ, ਦਮਦਮੀ_ਟਕਸਾਲ ਦੀ ਅਗਵਾਈ ਦੇ ਵਿੱਚ ਬੜੇ ਸ਼ਾਂਤੀਪੂਰਵਕ ਇਹ ਜਿਹੜੇ ਸ਼ਹੀਦੀ ਦਿਹਾੜੇ ਮਨਾਏ ਜਾਂਦੇ ਆ, ਪਰ ਉਹਦੇ ਬਾਅਦ ਫਿਰ ਵੀ ਕਈ ਵਾਰੀ ਵੇਖਣ ਦੇ ਵਿੱਚ ਆਉਂਦਾ ਕਿ ਕੁਝ ਸ਼ਾਂਤੀ ਫੈਲਾਉਣ ਵਾਲੇ ਅਨਸਰ ਵੀ ਕੋਈ ਕਾਰਵਾਈਆਂ ਕਰਦੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ?
ਮੈਂ ਉਹ ਜ਼ਿੰਮੇਵਾਰੀ ਸਰਕਾਰ ਦੀ ਹੈ, ਪੰਜਾਬ ਸਰਕਾਰ ਨੂੰ ਮੈਂ ਬੇਨਤੀ ਕਰਾਂਗਾ ਕਿ ਜਿਹੜਾ ਵੀ ਕੋਈ ਅਨਸਰ ਇਹਨਾਂ ਸ਼ਹੀਦੀ ਸਮਾਗਮਾਂ ਪ੍ਰਤੀ ਕੋਈ ਕਿਸੇ ਤਰ੍ਹਾਂ ਦੀ ਗਲਤ ਹਰਕਤ ਕਰਦਾ, ਉਹਦੇ ਤੇ ਕਰੜੀ ਕਾਰਵਾਈ ਕਰਨ ਔਰ ਪੰਜਾਬ ਦੇ ਮਾਹੌਲ ਨੂੰ ਸ਼ਾਂਤ ਰੱਖਿਆ ਜਾਏ ਔਰ ਮਹਾਂਪੁਰਖਾਂ ਦਾ ਸ਼ਹੀਦੀ ਦਿਹਾੜਾ ਬੜੇ ਉਤਸ਼ਾਹ ਨਾਲ ਸਿੱਖ ਸੰਗਤਾਂ ਦੇ ਅੰਦਰ ਮਨਾਉਣ ਦਾ ਜੋਸ਼ ਵੀ ਹੈ, ਜਜ਼ਬਾ ਵੀ ਹੈ ਔਰ ਬੜਾ ਭਾਰੀ ਚਾਅ ਵੀ ਹੈ। ਇਸ ਲਈ ਪੰਜਾਬ ਸਰਕਾਰ ਇਹ ਸਾਰਾ ਇੰਤਜ਼ਾਮ ਜਿਹੜਾ ਸੁਰੱਖਿਆ ਦਾ ਔਰ ਪੰਜਾਬ ਦੇ ਮਾਹੌਲ ਨੂੰ ਸ਼ਾਂਤ ਰੱਖਣ ਦਾ, ਉਹ ਪੰਜਾਬ ਸਰਕਾਰ ਆਪਣੀ ਜ਼ਿੰਮੇਵਾਰੀ ਨਿਭਾਵੇ।
ਬਾਬਾ ਜੀ, ਪਿਛਲੇ ਸਮਿਆਂ ਦੇ ਵਿੱਚ ਬਾਬਾ ਜੀ ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤ ਇਸ ShaheediSamagam ਤੇ ਪਹੁੰਚੀ ਸੀ, ਕਿਸ ਤਰ੍ਹਾਂ ਦਾ ਅਨੁਮਾਨ ਲਗਾਇਆ ਜਾ ਰਿਹਾ ਵਾ?
ਉਵੇਂ ਸੰਗਤਾਂ ਅੱਗੇ ਨਾਲੋਂ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ, ਤੁਸੀਂ ਦੇਖ ਲਓ ਅੱਜ ਦੀ ਮੀਟਿੰਗ ਦਾ ਹੀ ਸੰਗਤਾਂ ਦਾ ਕਿੱਡਾ ਉਤਸ਼ਾਹ, ਅੱਗੇ ਨਾਲੋਂ ਵੀ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਇੱਥੇ ਪਹੁੰਚਣਗੀਆਂ ਔਰ ਬੇਮਿਸਾਲ ਸੰਗਤਾਂ ਦਾ ਇਕੱਠ ਹੋਏਗਾ।
ਮਈ ਦੇ ਮਹੀਨੇ ਵਿੱਚ ਜਿਹੜੇ ਵੱਖ-ਵੱਖ ਪਿੰਡਾਂ 'ਚ ShaheediSamagam ਚੱਲ ਰਹੇ ਨੇ, ਵੱਖ-ਵੱਖ ਪਿੰਡਾਂ ਤੋਂ ਗੁਰਦੁਆਰਾ ਸਾਹਿਬਾਂ ਦੇ ਵਿੱਚ, ਉੱਥੇ ਬੜਾ ਉਤਸ਼ਾਹ ਹੈ ਲੋਕਾਂ ਦੇ ਵਿੱਚ, ਉਹਦੇ ਬਾਰੇ ਕੀ ਕਹਿਣਾ?
ਮਈ ਦੇ ਜਿਹੜੇ ਆ ਸਮਾਗਮ ਪਿੰਡਾਂ ਵਿੱਚ ਚੱਲ ਰਹੇ ਆ, ਇਹਨਾਂ ਪ੍ਰਤੀ ਵੀ ਸੰਗਤ ਦੇ ਵਿੱਚ ਬਹੁਤ ਵੱਡਾ ਚਾਅ, ਹਰ ਪਿੰਡ 'ਚ ਹੀ ਹਜ਼ਾਰਾਂ ਦੀ, ਸੈਂਕੜਿਆਂ ਦੀ ਗਿਣਤੀ ਵਿੱਚ ਸੰਗਤਾਂ ਆ ਕੇ ਸ਼ਹੀਦੀ ਦੀਵਾਨਾਂ ਵਿੱਚ ਹਾਜ਼ਰੀਆਂ ਭਰ ਰਹੀਆਂ, ਸਮਾਗਮਾਂ ਵਿੱਚ ਆ ਰਹੀਆਂ ਔਰ ਸਾਡੇ ਕੋਲੇ ਇਸ ਵਕਤ ਟਾਈਮ ਹੀ ਨਹੀਂ ਰਹਿ ਗਿਆ ਸੰਗਤਾਂ ਨੂੰ ਕਿ ਹੋਰ ਟਾਈਮ ਦੇ ਸਕੀਏ, ਨਹੀਂ ਤਾਂ ਸਮਾਗਮਾਂ ਦੀ ਬਹੁਤ ਸੰਗਤਾਂ ਦੇ ਅੰਦਰ ਮੰਗ ਹੈ, ਡਿਮਾਂਡ ਹੈ ਕਿ ਸਾਡੇ ਪਿੰਡ ਵੀ, ਸਾਡੇ ਪਿੰਡ ਵੀ। ਗੱਗੜ ਭਾਣੇ ਵਾਲੇ ਧੱਕੇ ਨਾਲ ਇੱਥੋਂ ਆ ਕੇ ਦੋ ਪ੍ਰੋਗਰਾਮਾਂ ਤੋਂ ਇਲਾਵਾ ਤੀਜਾ ਆਪਣੇ ਪਿੰਡ ਦਾ ਲੈ ਕੇ ਗਏ ਇੱਕੋ ਦਿਨ ਦਾ ਹੀ। ਮੇਰਾ ਮਨ ਨਹੀਂ ਕਰਦਾ ਕਿ ਸੰਗਤਾਂ ਨੂੰ ਨਾ ਕੀਤੀ ਜਾਏ। ਇਸ ਕਰਕੇ ਕੱਲ੍ਹ ਨੂੰ ਬਾਰਡਰ ਤੇ ਭਾਈ ਬਾਬਾ ਅਮਰ ਸਿੰਘ ਜੀ, ਬਾਬਾ ਬਘੇਲ ਸਿੰਘ ਜੀ, ਬਹੁਤ ਵੱਡਾ ਪਿੰਡ ਹੈ ਬਾਰਡਰ ਦੇ ਉੱਤੇ ਇਹਨਾਂ ਸ਼ਹੀਦਾਂ ਦਾ, ਉੱਥੇ ਵੀ ਬਹੁਤ ਵੱਡਾ ShaheediSamagam ਉਸ ਨਗਰ ਦੀ ਸੰਗਤ ਕਰ ਰਹੀ ਹੈ। ਇਹ ਭੁੱਸੇ ਨਗਰ ਵੱਖ-ਵੱਖ ਇਸ ਤਰ੍ਹਾਂ ਮੈਂ ਇਹ ਤਾਂ ਇੱਕ ਐਗਜ਼ਾਮਪਲ ਦਿੱਤੀ ਹੈ ਤੁਹਾਨੂੰ, ਉਦਾਹਰਣ ਦਿੱਤੀ ਹੈ। ਬਹੁਤ ਵੱਡਾ ਉਤਸ਼ਾਹ ਸੰਗਤਾਂ ਵਿੱਚ ਇਹਨਾਂ ਮਈ ਦੇ ਦਿਨਾਂ ਦੇ ਵਿੱਚ ਸ਼ਹੀਦੀ ਸਮਾਗਮਾਂ ਪ੍ਰਤੀ।
ਬਾਬਾ ਜੀ, 1 ਜੂਨ ਤੋਂ ਸ਼ੁਰੂ ਹੋ ਕੇ 5 ਜੂਨ ਤੱਕ ਸ਼ਹੀਦੀ ਹਫ਼ਤਾ ਮਨਾਇਆ ਜਾਣਾ ਔਰ ਕਿਸ ਤਰ੍ਹਾਂ ਦੇ ਪ੍ਰੋਗਰਾਮ ਨੇ, ਕੀ ਟਾਈਮਿੰਗ ਹੈ ਉਹਨਾਂ ਦੀ?
ਅੱਗੇ ਆਪਾਂ ਲਗਭਗ ਸ਼ਾਮ ਨੂੰ 4 ਤੋਂ 6 ਸਮਾਗਮ ਹੁੰਦਾ, ਜਿਹਦੇ ਵਿੱਚ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਰਾਗੀ ਜਥੇ ਕੀਰਤਨ ਕਰਦੇ, ਫਿਰ ਕਥਾ ਹੁੰਦੀ ਹੈ। ਤੇ ਉਸ 1 ਜੂਨ ਤੋਂ ਲੈ ਕੇ ਇੱਥੇ ਸੰਗਤਾਂ ਇੰਨੀਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਕਿ ਸਾਰੇ ਇਸ ਕੰਪਲੈਕਸ ਦੇ ਵਿੱਚ ਕੋਈ 1 ਇੰਚ ਵੀ ਜਗ੍ਹਾ ਨਹੀਂ ਬਚਦੀ ਕਿ ਜਿਹੜੀ ਖਾਲੀ ਰਹਿ ਜਾਏ। ਬਹੁਤ ਵੱਡਾ ਸੰਗਤਾਂ ਦਾ ਇਕੱਠ ਹੁੰਦਾ। 1 ਜੂਨ ਤੋਂ ਹੀ ਸੰਗਤਾਂ ਦੇ ਵਿੱਚ ਬਹੁਤ ਵੱਡਾ ਜੋਸ਼ ਹੁੰਦਾ ਇਹਨਾਂ ਸ਼ਹੀਦੀ ਸਮਾਗਮਾਂ ਵਿੱਚ ਔਰ ਇਹ ਸਮਾਗਮ ਬੜੀ ਚੜ੍ਹਦੀ ਕਲਾ ਨਾਲ ਔਰ ਗੁਰਮਤਿ ਦੀ ਮਰਿਆਦਾ ਅਨੁਸਾਰ ਕੀਰਤਨ, ਗੁਰਬਾਣੀ ਦਾ ਔਰ ਕਥਾ, ਐਸੇ ਰੱਬੀ ਰੰਗ ਦੇ ਵਿੱਚ ਇਹ ਜਿਹੜਾ ਸਾਰਾ ਘੱਲੂਘਾਰਾ ਹਫ਼ਤਾ ਮਨਾਇਆ ਜਾਂਦਾ।
ਅਖੀਰ ਦੇ ਵਿੱਚ ਸੰਗਤ ਦੇ ਲਈ ਕੋਈ ਸੁਨੇਹਾ ਜੀ?
ਸੰਗਤਾਂ ਭਾਈ 6 ਜੂਨ ਨੂੰ ਹੁੰਮ ਹੁਮਾ ਕੇ ਇਹਨਾਂ ਸ਼ਹੀਦੀ ਸਮਾਗਮਾਂ ਵਿੱਚ ਪਹੁੰਚਣ ਔਰ ਚੜ੍ਹਦੀ ਕਲਾ ਨਾਲ ਪਹੁੰਚਣ, ਇਹੀ ਮੇਰੀ ਸੰਗਤਾਂ ਨੂੰ ਅਪੀਲ ਔਰ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ।